ਆ ਦੇਖੋ ਗਾਇਜ਼, ਅਸੀਂ ਅੱਜ ਫੇਰ ਚੱਲੇ ਸੀ ਦਵਾਈ ਲੈਣ ਤੇ ਅਸੀਂ ਜਾ ਰਹੇ ਹਾਂ ਨਾਭੇ। ਤੇ ਮੈਂ ਨਾ, ਤੁਸੀਂ ਕਹਿਣਾ ਪਹਿਲਾਂ ਵਲੌਗ ਐਵੇਂ ਸਟਾਰਟ ਕੀਤਾ। ਦੇਖੋ, ਮੈਂ ਚੱਪਲ ਵੀ ਲਾਹ ਕੇ ਬੈਠੀ ਆ, ਚੱਪਲ ਵੀ ਨਹੀਂ ਪਾਈ ਪੈਰਾਂ 'ਚ। ਮੇਰੇ ਕੋਲ ਐਵੇਂ ਨਾ ਗੱਡੀ 'ਚ ਬੈਠਾ ਨਹੀਂ ਜਾ ਰਿਹਾ। ਮੇਰੇ ਨਾ ਆਹ ਚੀਜ਼ਾਂ ਨਹੀਂ ਹੁੰਦੀਆਂ ਪਿੰਨੀਆਂ, ਲੱਤਾਂ ਇੰਨੀਆਂ ਦੁਖਣ ਡੀਆਂ ਨਾ, ਪੁੱਛੋ ਨਾ।
ਆਪਾਂ ਇੱਕ ਕੰਮ ਕਰਦੇ ਹਾਂ, ਲਗਜ਼ਰੀ ਗੱਡੀ ਲੈਂਦੇ ਹਾਂ ਇੱਕ ਕੋਈ ਵਧੀਆ ਜੀ, ਜਿਹੜੀ ਅੱਗੋਂ ਉਹਦੇ ਥਾਈ ਰੈਸਟ ਜਿਹਨੂੰ ਮਿਲਦੀ ਹੈ ਨਾ, ਉਹ ਗੱਡੀ ਲੈਂਦੇ ਹਾਂ। ਤੇ ਜਦੋਂ ਲੱਗਿਆ ਵੀ ਹਾਂ ਬਟਨ ਜਿਹਾ ਦੱਬਿਆ ਤੇ ਉਹ ਥੋੜਾ ਉੱਪਰ ਹੋ ਜਾਇਆ ਕਰੂਗੀ, ਲੱਤਾਂ ਨੂੰ ਰੈਸਟ ਮਿਲ ਜਾਇਆ ਕਰੂਗੀ।
ਇਹ ਵੀ ਠੀਕ ਆ ਹਨਾ, ਹਨਾ, ਇਹ ਵੀ ਠੀਕ ਆ। ਫਿਰ ਤਾਂ ਆਪਾਂ ਛੇਤੀ ਮਰ ਜਾਂਗੇ ਜੇ ਇਹ ਗੱਡੀ 'ਚ ਆਪਾਂ ਕੋਲ ਬੈਠਾ ਨਹੀਂ ਜਾ ਰਿਹਾ ਹਨਾ। ਤੁਸੀਂ ਦੇਖੋ ਕਿ ਉਹ ਟਾਈਮ ਸੀ ਜਦੋਂ ਬੱਸਾਂ 'ਚ ਖੜ ਕੇ ਜਾਈਦਾ ਸੀ, ਦਿਲ ਕਰੇ ਅੱਧੇ ਘੰਟੇ ਹਾਂ ਖੜ ਕੇ ਜਾਣਾ।
ਕਈ ਵਾਰ ਸੀਟ ਨਾ ਮਿਲਣੀ ਤਾਂ ਖੜ ਕੇ ਜਾਣਾ।
ਜੇ ਹੁਣ ਲਗਜ਼ਰੀ ਗੱਡੀ ਲੈ ਲਈ ਕਿ ਜਿਹੜਾ ਹਾਲ ਹੁਣ ਹੋਇਆ ਪਿਆ ਕਿ ਆਹ ਗੱਡੀਆਂ 'ਚ ਬਹਿ ਕੇ ਲਗਜ਼ਰੀ ਗੱਡੀ ਲੈ ਕੇ ਤੇ ਫਿਰ ਤਾਂ ਸਿੱਧਾ ਕੰਮ ਖਤਮ ਹੀ ਹੈ,
ਕਈ ਵਾਰ ਅਸੀਂ ਮੰਡੀ ਗੋਬਿੰਦਗੜ੍ਹ ਤੋਂ ਆਉਣਾ, ਜਦੋਂ ਜੌਬ ਕਰਦਾ ਸੀ ਮੈਂ ਮੰਡੀ ਗੋਬਿੰਦਗੜ੍ਹ, ਤੇ ਪਟਿਆਲੇ ਤੋਂ ਅਸੀਂ ਨਾ ਸੁਨਾਮ ਦੀ ਬੱਸ ਫੜਨੀ ਤੇ ਲਾਸਟ ਬੱਸ ਹੋਣੀ ਉਹ, ਤੇ ਲਾਸਟ ਬੱਸ ਪੂਰੀ ਪਹਿਲਾਂ ਹੀ ਭਰੀ ਹੁੰਦੀ ਸੀਗੀ ਤੇ ਅਸੀਂ ਭਵਾਨੀਗੜ੍ਹ ਤੱਕ ਖੜੇ ਜਾਣਾ।
ਭਰੀ ਹੋਣੀ, ਭਰੀ ਹੋਣੀ, ਖੜੇ ਜਾਣਾ। ਤੇ ਕਈ ਵਾਰੀ ਐਂ ਕਰਨਾ, ਬਸ ਰਾਹ 'ਚ ਅਸੀਂ ਆਪਸ 'ਚ ਇਹੀ ਗੱਲਾਂ ਕਰੀ ਜਾਣੀਆਂ, ਅਵਤਾਰ ਕਦੋਂ ਤੱਕ ਸੀਟ ਮਿਲੂਗੀ, ਉਹ ਭਵਾਨੀਗੜ੍ਹ ਜਾ ਕੇ ਖਾਲੀ ਹੋ ਜੂਗੀ, ਉੱਥੇ ਖਾਲੀ ਹੋ ਜੂਗੀ, ਇੱਕ ਦੋ ਉਤਰੇਗਾ ਸੀਟ ਮਿਲ ਜੇਗੀ। ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਹੁਣ ਅਸੀਂ ਗੱਡੀਆਂ 'ਚ ਬਹਿ ਕੇ ਵੀ ਬੜੇ ਔਖੇ ਆ। ਤੇ ਇੱਕ ਉਹ ਟਾਈਮ ਸੀ ਬੱਸਾਂ 'ਚ ਜਾਈਦਾ ਸੀ, ਖੜ ਕੇ ਜਾਈਦਾ ਸੀ, ਕਿੰਨੇ ਕਿੰਨੇ ਟਾਈਮ ਸਫ਼ਰ ਕਰੀ ਜਾਣਾ, ਅੱਧਾ ਘੰਟਾ, ਪੌਣਾ ਘੰਟਾ, ਕਈ ਵਾਰ ਸੀਟ ਮਿਲਦੀ ਹੋਈ ਨਹੀਂ ਹੁੰਦੀ, ਐਂ ਹੀ ਖੜੇ ਹੀ ਪਹੁੰਚ ਜੀਦਾ ਸੀ ਆਪਣੀ ਮੰਜ਼ਿਲ ਤੇ। ਤੇ ਅੱਜ ਕੱਲ੍ਹ ਆਪਾਂ ਬਹੁਤ ਸੋਹਲ ਹੋ ਗਏ ਆ, ਬਿਮਾਰੀਆਂ ਲੱਗ ਗਈਆਂ ਨੇ। ਹੁਣ ਮੈਂ ਉਹੀ ਡਿਸਕਸ ਕਰ ਰਹੀ ਸੀ,
ਜਿਹੜੀ ਸਹੂਲਤ ਮਿਲ ਜੇ ਆਪਾਂ ਉਹ 'ਚ ਵੀ ਸੁੱਖ, ਉਹਦੇ ਵਿੱਚ ਵੀ ਸੁੱਖ ਹੋਰ ਭਾਲਦੇ ਹਾਂ ਵੀ ਆਪਾਂ ਨੂੰ ਇਹਦੇ ਵਿੱਚ ਹੁਣ ਆਪਾਂ ਨੂੰ ਪੈਰ ਦੁਖਣ ਲੱਗ ਪਏ ਜੀ।
ਉਹ ਹੋਰ ਭਾਲਦੇ ਆ ਹੁਣ ਹੌਲੀ ਉਹੀ ਹੈ ਨਾ। ਹੁਣ ਮੈਂ ਇਹਨਾਂ ਨੂੰ ਕਹਿ ਰਹੀ ਕਿ ਮੇਰੇ ਨਾ ਲੱਤਾਂ ਦੁਖਦੀਆਂ ਇੱਥੇ ਉਹ ਕਰਕੇ, ਤੇ ਮੈਂ ਉੱਤੇ ਸੀਟ ਤੇ ਨਾ ਚੌਂਕੜੀ ਮਾਰ ਕੇ ਬਹਿ ਜਾਂਦੀ ਹਾਂ। ਮੈਨੂੰ ਕਹਿੰਦਾ ਤੇਰੇ ਵਾਸਤੇ ਲਗਜ਼ਰੀ ਗੱਡੀ ਲੈ ਦਿੰਦਾ। ਮੈਂ ਕਿਹਾ ਬਸ। ਉਹੀ ਘਰ ਦੇਖੋ ਯਾਰ, ਕਿੰਨੇ ਸੋਹਣੇ ਘਰ ਨੇ, ਇਹ ਕਦੇ ਆਪਾਂ ਵੀ ਪਾਵਾਂਗੇ ਐਵੇਂ ਦਾ, ਹੈਂ?
ਹੋਰ
ਮੈਂ ਨਾ ਮੇਰੀ ਪਤਾ ਨਹੀਂ ਕਿਉਂ ਐ ਹੁੰਦਾ, ਚਲੋ ਆਪਾਂ ਕਹਿੰਦੇ ਨਾ ਵੱਡੇ ਨੂੰ ਦੇਖ ਕੇ ਆਪਣੀ ਕੁੱਲੀ ਨਹੀਂ ਢਾਣੀ ਚਾਹੀਦੀ, ਉਹ ਗੱਲ ਨਹੀਂ ਹੈਗੀ। ਤੇ ਜਦੋਂ ਕੋਈ ਚੀਜ਼ ਕਿਸੇ ਨੇ ਹੌਲੀ ਯਾਰ, ਤੁਸੀਂ ਨਾ ਐਡੇ ਖਤਰਨਾਕ ਡਰਾਈਵਰ ਨਾ ਬਣੋ, ਹੈ ਕੋਈ ਨਹੀਂ ਤੁਸੀਂ।
ਅੱਛਾ ਐਂ
ਹਾਂ, ਕੱਲ ਇੱਕ ਕਮੈਂਟ ਵੀ ਆਇਆ ਸੀ, ਮੈਂ ਕਹਿੰਦੀ ਕਦੇ ਅਵਤਾਰ ਕਦੇ ਯਾਰ। ਮੇਰਾ ਜਦੋਂ ਹੈ ਹੀ ਪਤੀ ਪਰਮੇਸ਼ਰ ਆ, ਕਦੇ ਮੈਂ ਕਦੇ ਭਾਵੇਂ ਮੈਂ ਯਾਰ ਕਵਾਂ ਭਾਵੇਂ ਮੈਂ ਅਵਤਾਰ ਕਵਾਂ, ਇਹ ਮੇਰਾ ਹੱਕ ਹੈ ਹਨਾ, ਹੱਕ ਹੈ ਇਹ। ਤੇ ਉਹ ਗੱਲ ਚੇਤੇ ਆ ਗਈ। ਤੇ ਚਲੋ ਆਪਾਂ ਗੱਲ ਕਰਦੇ ਪਏ ਸੀ ਕਿ ਐਵੇਂ ਘਰ ਦੇਖਿਆ ਹਨਾ ਸੋਹਣਾ ਜਿਹਾ, ਤੇ ਮੈਨੂੰ ਬੜਾ ਸ਼ੌਂਕ ਹੈ ਕਿ ਕਦੇ ਸਾਡਾ ਵੀ ਐਡਾ ਸੋਹਣਾ ਘਰ ਬਣੇਗਾ। ਤੇ ਚਲੋ ਜੇ ਪਰਮਾਤਮਾ ਨੇ ਚਾਹਿਆ ਤੇ ਕਦੇ ਬਣਾਵਾਂਗੇ। ਛੋਟਾ ਜਿਹਾ ਤਾਂ ਬਣ ਗਿਆ, ਕਦੇ ਵੱਡਾ ਵੀ ਬਣੇਗਾ। ਜੇ ਅੱਜ ਛੋਟਾ ਬਣਿਆ ਤੇ ਕੱਲ ਨੂੰ ਵੱਡਾ ਵੀ ਬਣੇਗਾ ਹਨਾ।
ਮੈਂ ਤਾਂ ਕਹਿੰਦਾ ਉਹ ਕੰਪਲੀਟ ਹੋ ਜੇ ਸਾਰਾ ਕੁਝ, ਮੈਂ ਕਿਹਾ ਉਹ ਨਹੀਂ ਬਹੁਤ ਹੈ।
ਸਾਡਾ ਮਿਸਤਰੀ ਆ ਨਹੀਂ ਰਿਹਾ। ਸਾਡਾ ਮਿਸਤਰੀ ਕਹਿੰਦਾ ਮੈਂ ਮਹੀਨੇ ਲਈ ਛੁੱਟੀ ਤੇ ਆ, ਫੁੱਲ ਛੁੱਟੀ ਤੇ, ਤੇ ਅਸੀਂ ਅੱਕ ਚੁੱਕੇ ਆ ਪੂਰੇ।
ਠੀਕ ਆ,
ਅਸੀਂ ਕਹਿ ਰਹੇ ਆ ਕਿ ਬਸ ਹੁਣ ਛੱਡ ਹੀ ਦੇ ਕੰਮ। ਤੇ ਮੈਨੂੰ ਬੜੀ ਰੀਝ ਸੀ ਕਿ ਮੇਰਾ ਖੁੱਲਾ ਘਰ ਹੋਵੇ, ਥੋੜਾ ਜਿਹਾ ਖੁੱਲਾ ਹੋਵੇ। ਉਹ ਅਸੀਂ ਬਹੁਤ ਛੋਟੀ ਜਗ੍ਹਾ ਤੇ ਬਣਾਇਆ। ਤੇ ਚਲੋ ਜੇ ਪਰਮਾਤਮਾ ਨੇ ਚਾਹਿਆ ਤੇ ਕਦੇ ਦੇਖਾਂਗੇ। ਬਾਕੀ ਜੋ ਹੈਗਾ ਉਹਨੇ 'ਚ ਹੀ ਖੁਸ਼ ਰਹਿਣਾ ਚਾਹੀਦਾ ਹਨਾ। ਤੁਸੀਂ ਕਹੋਗੇ ਆਪੇ ਹੀ ਕਹੀ ਜਾਂਦੀ, ਆਪੇ ਹੀ ਗੱਲਾਂ ਕਰੀ ਜਾਂਦੀ।
ਆਪੇ ਜਵਾਬ ਆਪੇ ਕੁਐਸਚਨ। ਹਾਂ
ਹਾਂ, ਬਸ ਉਹੀ ਕੰਮ ਆ। ਫਿਰ ਕਹਿੰਦੇ ਹੁੰਦੇ ਨੇ ਜਦੋਂ ਕੋਈ ਨਾ ਹੋਵੇ ਜਵਾਬ ਦੇਣ ਵਾਲਾ, ਫਿਰ ਆਪੇ ਹੀ ਜਵਾਬ ਦੇਣਾ ਚਾਹੀਦਾ, ਆਪੇ ਕੁਐਸਚਨ ਕਰਨਾ ਚਾਹੀਦਾ। ਤੇ ਲਓ ਜੀ, ਅਸੀਂ ਨਾ ਜਾਣਾ ਨਾਭੇ ਦਵਾਈ ਲੈਣ, ਤੇ ਅਸੀਂ ਸਵੇਰ ਦੇ ਘਰੋਂ ਨਿਕਲੇ ਹਾਂ, ਵਲੌਗ ਵਲੂਗ ਕੁਛ ਨਹੀਂ ਸ਼ੁਰੂ ਕੀਤਾ, ਕਿਉਂਕਿ ਜਦੋਂ ਅਸੀਂ ਗੱਡੀ 'ਚ ਦੋਨੇ ਜਾਣੇ ਬਹਿੰਦੇ ਹਾਂ, ਸਾਡੀ ਹੋ ਜਾਂਦੀ ਲੜਾਈ। ਬਾਸੀ ਸਾਹਿਬ ਦੀ ਤੇ ਮੇਰੀ ਲੜਾਈ ਪੱਕੀ ਹੈ, ਲੜਾਈ ਹੋਣੀ ਹੋਣੀ। ਇਹਨਾਂ ਨੇ ਨਾ ਗੱਡੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਅਸੀਂ ਇਹੀ ਡਿਸਕਸ ਕਰਨੇ ਆ ਗੱਡੀ 'ਚ ਬਹਿ ਕੇ, ਗੱਡੀ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਮਾਰ ਮਾਰ ਕੇ ਗੱਡੀ ਦਾ ਮੱਚ ਮਾਰ ਛੱਡਿਆ।
ਓਏ ਹੋਏ ਹੋਏ।
ਹਾਂ, ਮੈਨੂੰ ਬੜਾ ਦੁੱਖ ਲੱਗਦਾ। ਹਜੇ ਕਹਿੰਦੇ ਮੈਂ ਨਾ ਉਦਣ ਕਹਿੰਦੇ ਦਮਨ ਨੂੰ ਮੈਂ ਅਲਾਏ ਵੀਲ ਪਵਾਉਣੇ, ਪਤਾ ਨਹੀਂ ਕਿੰਨੇ ਹਜ਼ਾਰ ਦੇ ਪੈਣੇ, 30 ਕੇ 40 ਹਜ਼ਾਰ ਦੇ। ਉਹ ਜਿਹੜੇ ਪੁਰਾਣੇ ਅਲਾਏ ਵੀਲ ਲੱਗੇ ਹੋਏ ਨੇ ਨਾ ਗੱਡੀ ਨੂੰ, ਉਹ ਵੀਲ ਕੱਪ ਸੱਚ, ਹਾਂ ਵੀਲ ਕੱਪ, ਉਹੀ ਚੱਕ ਕੇ ਤੇ ਪਤਾ ਨਹੀਂ ਕਿਹੜੀ ਚੀਜ਼ 'ਚ ਮਾਰ ਕੇ ਤੇ ਉਹੀ ਤੋੜ ਰੱਖਿਆ।
ਉਹ ਵੀਲ ਕੱਪ ਨੇ ਉਹ।
ਅਲਾਏ ਵੀਲ ਪਾ ਕੇ ਤੇ ਤੁਹਾਡੇ ਵਰਗਾ ਤਾਂ ਦੂਜੇ ਦਿਨ ਅਲਾਏ ਵੀਲ ਤੋੜ ਦੇਗਾ ਹੈ।
ਗੱਡੀਆਂ ਨੇ, ਗੱਡੀਆਂ ਲੱਗਦੀ ਰਹਿੰਦੀਆਂ ਹੁੰਦੀਆਂ। ਸਾਹਮਣੇ ਗੱਡੀ ਆ ਰਹੀ ਦੇਖੋ, ਇਹ ਵੀ ਲੱਗੀ ਹੋਈ ਹੈ ਕਿਸੇ ਪਾਸੇ ਤੇ।
ਗੱਡੀਆਂ ਲੱਗਦੀਆਂ ਨੇ, ਕਿਤੇ ਨਹੀਂ ਲੱਗੀ, ਚੰਗੀ ਭਲੀ ਹੈ।
ਉਹ ਦੇਖੋ ਘਰੀਟ ਪਈ ਹੋਈ ਦੇਖ।
ਲਓ, ਘਰੀਟ ਦੇ ਅੱਡ ਚੱਕਰ ਆ ਯਾਰ, ਉਹ ਕਿਤੇ ਗਲਤੀ ਨਾਲ ਪੈ ਜੇ, ਜਿਹੜਾ ਬੰਦਾ ਜਾਣ ਬੁੱਝ ਕੇ ਮਾਰੇ ਫਿਰ ਉਹਦੇ ਵਾਸਤੇ ਤਾਂ ਇਹ ਗਲਤ ਗੱਲ ਹੈ ਨਾ। ਹੈ
ਜਾਣਬੁੱਝ ਕੇ ਕੋਈ ਨਹੀਂ ਮਾਰਦਾ ਹੁੰਦਾ, ਚੀਜ਼ਾਂ ਪੈ ਜਾਂਦੀਆਂ ਹੁੰਦੀਆਂ ਨੇ ਜਦੋਂ ਰਸਤਾ ਆਪਾਂ ਗੱਡੀਆਂ ਕੱਢੀਆਂ ਨੇ, ਕਿਤੇ ਨਾ ਕਿਤੇ ਤਾਂ ਕੰਪਨੀ ਵਾਲਿਆਂ ਨੇ ਵੀ ਸੋਚ ਕੇ ਰੱਖਿਆ ਵੀ ਇੱਥੇ ਹੋ ਸਕਦਾ ਕਿ ਇਹ ਡੈਂਟ ਪੈ ਜਾਏ ਜਾਂ ਕੁਝ ਹੋ ਜੇ, ਤਾਂ ਇਹ ਚੀਜ਼ਾਂ ਰਿਪਲੇਸ ਕਰ ਸਕਦੇ ਹਾਂ ਆਪਾਂ।
ਅੱਛਾ ਅੱਛਾ।
ਇਹ ਉਹਨਾਂ ਨੂੰ ਵੀ ਪਤਾ ਹੀ ਹੈ ਚੀਜ਼ਾਂ ਦਾ।
ਤੇ ਚਲੋ ਜੀ, ਇਹ ਲੜਾਈ ਚੱਲਦੀ ਰਹਿਣੀ। ਤੁਸੀਂ ਰਸਤਾ ਦੇਖੋ ਇੰਨਾ ਘੈਂਟ ਹੈ ਨਾ, ਅਸੀਂ ਪਿੰਡਾਂ ਵਿੱਚੋਂ ਦੀ ਆਏ ਆ, ਛਿੰਟਾਂ ਵਾਲਾ ਉਹ ਤੇ ਕੀ ਹੋਰ
ਭਲਵਾਨ।
ਪਹਿਲਵਾਨ, ਛਿੰਟਾਂ ਵਾਲਾ, ਇਹ ਰਸਤਾ ਬਹੁਤ ਸੋਹਣਾ। ਇੱਥੇ ਨਾ ਪੂਰੀ ਗਰੀਨਰੀ ਗਰੀਨਰੀ ਆ, ਇੰਨੇ ਸੋਹਣੇ ਲੱਗਦੇ ਨੇ ਨਾ ਦਰਖਤ ਦੇ ਵਿੱਚ ਕਿੱਕਰ ਵੀ ਨੇ, ਵਿੱਚ ਦੂਜੇ ਵੀ ਨੇ, ਮਿਕਸ ਨੇ। ਤੇ ਲਓ
ਪਰ ਇਹ ਰਾਤ ਨੂੰ ਜੇ ਆਈਏ 7-8 ਵਜੇ ਤੋਂ ਬਾਅਦ ਬਹੁਤ ਜ਼ਿਆਦਾ ਸੁਨਸਾਨ ਹੋ ਜਾਂਦਾ ਇਹ, ਤੇ ਉੱਥੋਂ ਫਿਰ ਅਸੀਂ ਜ਼ਿਆਦਾਤਰ ਅਵੋਇਡ ਹੀ ਕਰਦੇ ਹਾਂ ਆਪਾਂ।
ਹਾਂ, ਬਹੁਤ ਸੁਨਸਾਨ ਹੋ ਜਾਂਦਾ। ਹਾਂ, ਤੁਸੀਂ ਤਾਂ ਗਾਂਹ ਕਿਤੇ ਕੈਂਠਾ ਪਾਇਆ ਨਾ, ਜਿਹੜਾ ਤੁਹਾਡਾ ਕੈਂਠਾ ਲਾ ਲੈਣ ਲੱਗਾ ਕੋਈ।
ਜਿੰਨਾ
ਤੇ ਲਓ ਜੀ, ਨਾਭੇ ਪਹੁੰਚ ਗਏ ਆਪਾਂ, ਤੇ ਆਪਾਂ ਹੁਣ ਦਵਾਈ ਦਵਾਈ ਲੈ ਲਈਏ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਲਓ ਗਾਈਜ਼, ਅਸੀਂ ਆਏ ਸੀ ਦਵਾਈ ਲੈਣ, ਦਵਾਈ ਅਸੀਂ ਲੈ ਲਈ ਤੇ ਇੱਧਰ ਲੰਘਦੇ ਲੰਘਦੇ ਅਵਤਾਰ ਨੇ ਦੇਖਿਆ ਕਿ ਗੇਟ ਬਹੁਤ ਸੋਹਣੇ ਨੇ, ਤੇ ਸਾਡਾ ਸ਼ੀਸ਼ਾ ਵੀ ਨਹੀਂ ਸਾਫ਼ ਹੈਗਾ। ਤੇ ਅਵਤਾਰ ਕਹਿੰਦਾ ਮੈਂ ਪੁੱਛ ਕੇ ਆਵਾਂ ਕਿ ਕੀ ਰੇਟ ਰੂਟ ਆ, ਕੀ ਹਿਸਾਬ ਕਿਤਾਬ ਆ, ਚੱਲ ਲੱਗ ਜੂਗਾ ਆਈਡੀਆ ਜਿਹਾ ਹੋ ਜਾਏਗਾ। ਬਾਕੀ ਦੇਖਦੇ ਆ ਹੁਣ, ਦੇਖ ਰਹੇ ਨੇ ਕੀ ਕਹਿੰਦੇ ਨੇ ਆ ਕੇ। ਮੈਂ ਤਾਂ ਗਈ ਨਹੀਂ, ਮੈਂ ਤਾਂ ਅੰਦਰ ਹੀ ਬੈਠੀ ਰਹੀ ਹਾਂ। ਸੋਹਣੇ ਨੇ ਗੇਟ ਤਾਂ। ਉਹ ਦੇਖੇ ਮੋਟਰਸਾਈਕਲ ਤੇ ਜਾ ਰਿਹਾ ਜਿਹੜਾ, ਕੀ ਕਹਿ ਰਿਹਾ, ਓਏ ਭੈਣਾਂ ਦਾ ਬੁਟੀਕ, ਓਏ ਭੈਣਾਂ ਦਾ ਬੁਟੀਕ। ਮੋਟਰਸਾਈਕਲ ਤੇ ਜਾ ਰਹੇ ਹਨ ਦੋ ਮੁੰਡੇ, ਉਹਨੂੰ ਕਹਿੰਦਾ ਜਰਾ ਓਏ ਭੈਣਾਂ ਦਾ ਬੁਟੀਕ, ਓਏ ਭੈਣਾਂ ਦਾ, ਐਂ ਹੀ ਕਰੀ ਜਾ
ਰਸਤੇ 'ਚ ਭਰਾਵਾਂ ਦੀ ਹੱਟੀ ਵੀ ਸੀ।
ਅੱਛਾ,
ਮੈਂ ਭਰਾ ਇੱਥੇ ਤੁਰੇ ਫਿਰਦੇ, ਭੈਣਾਂ ਉੱਥੇ ਤੁਰੀਆਂ ਫਿਰਦੀਆਂ।
ਕਹਿ ਓਏ, ਉਹ ਐਂ ਹੀ ਦੋ ਵਾਰੀ ਕਿਹਾ, ਓਏ ਭੈਣਾਂ ਦਾ ਬੁਟੀਕ, ਓਏ ਭੈਣਾਂ ਦਾ ਬੁਟੀਕ। ਹਾਂਜੀ,
ਆ ਗੁਰਪ੍ਰੀਤ ਦਾ ਫੋਨ ਆਇਆ, ਕੀ ਕਹਿੰਦਾ ਹੁਣ?
ਮਿਸਤਰੀ ਸਾਹਿਬ ਦਾ
ਭਾਈ ਦੇ ਆਫਿਸ ਵਾਲੇ ਭਾਜੀ ਵੀ ਆ ਗਏ।
ਹੈਲੋ,
ਉਧਰ ਗਏ ਭਾਜੀ ਦੇ ਆਫਿਸ ਵਾਲੇ। ਚੱਲ ਪੁੱਤ, ਤੂੰ ਇੱਥੇ ਗਲਾਸ ਢੇਰ ਲਾ ਕੇ ਬੈਠੀ।
ਮੈਂ ਕਲਾਕਾਰੀ ਵਿਖਾ ਦਿੱਤੀ।
ਵਧੀਆ ਸਭ।
ਇਹ ਕਿਹੜੀ ਕਲਾਕਾਰੀ?
ਕਿਉਂ ਬਿਨਾਂ ਦੇ ਕੇ ਕਹਿਣ ਲੱਗੀ ਕਿ ਬਿਨਾਂ ਢੱਕੇ ਗਲਾਸਾਂ ਵਿੱਚ ਪਾਣੀ ਦਿੰਦੀ।
ਲੈ
ਫਿਰ ਖੱਜਰ ਪਾਣੀ।
ਹਾਂ, ਕਸਟਮਰ ਦੀ ਕਸਟਮਰ ਕਰਨੀ ਪ੍ਰੋਬਲਮ
ਆਹ ਲੱਕੜ ਹੁੰਦੀ ਜਿਵੇਂ, ਇੱਥੇ
ਹੋਰ
ਤੈਨੂੰ ਵੀ ਕੀਤਾ ਫਿਰ।
ਕਿਤੇ ਪੈਰ ਆ ਜਾਏ ਨਾ ਬੈੱਡ ਤੋਂ ਉਤਰਦੇ ਆ, ਚੀਕਾਂ ਹੀ ਨਿਕਲ ਜਾਂਦੀਆਂ ਨੇ ਇੰਨੀ। ਇਹ ਕੀ ਹੋ ਰਿਹਾ?
1 2 3 ਸਟਾਰਟ।
ਚੱਲ ਕੋਈ ਗੱਲ ਨਹੀਂ, ਤੁਹਾਨੂੰ
ਐ ਨਹੀਂ ਚੱਕ ਚੱਕ ਕੇ ਥੋੜੀ ਪਾਣੇ ਨੇ, ਲੈ।
ਚੱਕ ਕੇ ਨਹੀਂ, ਇੱਕ ਹੀ ਲਾਈਨ 'ਚ ਪਾਣੇ ਸਾਰੇ।
ਉਹ ਤਾਂ ਵਧੀਆ
ਚੱਕ ਕੇ ਥੋੜੀ ਪਾਣੀ।
ਹਾਂ,
ਹਾਂ, ਐਵੇਂ।
ਜੈਂਟਾ ਉਹ ਠੀਕ ਹੈ। ਕੀ ਅਗਲੇ ਕਹਿੰਦੇ ਨੇ ਜੇ ਥੋੜਾ ਜਿਹਾ ਧਿਆਨ ਨਾਲ ਚਲਾਈਏ ਤਾਂ 21 ਦੇ ਦਿੰਦੀ ਹੈ, ਪਰ ਉਹ ਨਾ ਧਿਆਨ ਦੇਈਏ ਤਾਂ 17 18 ਦੇ ਆਸ-ਪਾਸ ਹੀ ਪੈਂਦੀ ਹੈ ਪੈਟਰੋਲ।
ਠੀਕ ਆ। ਅੱਛਾ, ਸੂਟ ਰੈਡੀ ਵੀ ਹੋ ਗਏ?
ਹੂੰ ਹੂੰ।
ਨੀ ਆ ਗਈ ਸਾਡੇ ਕੋਲ, ਲੈ ਦਬੂ।
ਤੂੰ ਗਿੱਲਾ ਕਿਉਂ ਹੋਇਆ ਪਿਆ ਵਿੱਚੋਂ? ਸੁਸੂ ਕਿਤੇ ਵਿੱਚ ਫਿਰ?
ਉਹ ਕਿਤੇ ਅਸੀਂ ਐਕਸਾਈਟਿਡ ਜਗ੍ਹਾ ਤੇ ਗਏ ਹੋ ਜਾਵੇਂ, ਉੱਥੇ ਗਿੱਲਾ ਹੋਇਆ ਸੀ।
ਅੱਛਾ।
ਐ ਸਾਡੇ ਕੋਲ ਵੀ ਹੈਗੇ ਇੱਦਾਂ ਦਾ, ਸਾਡੇ ਕੋਲ ਵੀ ਹੈਗੇ ਆ ਇੱਦਾਂ ਦਾ, ਦੋ ਹੈਗੇ ਨੇ।
ਤੁਹਾਡਾ ਥੋੜੀ ਚੁੱਕ ਕੇ ਲਿਆਂਦਾ ਸੀ। ਲੈ, ਤੁਹਾਡੇ ਤੇਰੇ ਦਿਲ 'ਚ ਕੀ ਤੁਹਾਡਾ ਚੱਕ ਨਹੀਂ, ਤੇਰੇ ਦਿਲ 'ਚ ਤੁਹਾਡਾ ਚੁੱਕ ਕੇ ਲਿਆਂਦਾ? ਤੂੰ ਬਸ ਆਹੀ ਵੇਖਣਾ ਆਉਣਾ, ਕਹਿੰਦਾ ਸਾਡਾ ਚੁੱਕ ਕੇ ਲਿਆਂਦਾ।
ਨਹੀਂ, ਇੱਧਰ ਹੈਗੇ ਨੇ। ਨਹੀਂ, ਲੱਗ
ਗੱਲਾਂ ਸੁਣ ਰਿਹਾ ਦੀਆਂ।
ਕੀ ਚੁੱਕ ਕੇ ਲਿਆਂਦਾ ਤੁਹਾਡਾ?
ਗਿਆ।
ਆਹ ਸਪੀਕਰ ਮੈਂ ਕਿਹਾ ਸਾਡਾ, ਸਾਨੂੰ ਦੇਖ ਕੇ ਤੁਸੀਂ ਮੰਗਾਇਆ ਨਹੀਂ।
ਤੂੰ ਇਹੀ ਵੇਖ ਕੇ ਆਉਂਦਾ, ਤੇਰਾ ਇੱਧਰ ਧਿਆਨ ਗਿਆ, ਹੋਰ ਨਹੀਂ ਕੋਈ ਦਿਖਿਆ ਤੈਨੂੰ?
ਕਿੱਥੇ ਪਿਆ ਸਪੀਕਰ? ਆ ਰਿਹਾ।
ਸਤਿ
ਕਿਹੜਾ ਸਾਡਾ ਚੁੱਕ ਕੇ ਲਿਆਂਦਾ? ਪਾਣੀ ਲਿਆਵਾਂ ਪਹਿਲਾਂ? ਭਾਜੀ ਆਈ ਹੈ?
ਸ੍ਰੀ ਅਕਾਲ।
ਆ ਰਹੇ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨੂੰ ਦੱਸ।
ਦੇਖੋ।
ਓ ਵਾਓ।
ਲੁੱਟ ਲੋ ਜਿਹੜਾ। ਦਮਨ, ਗਲਾਸ ਕਿੱਥੇ ਕੱਚ ਦੇ ਹੋਰ?
ਇੱਥੇ ਪਏ ਨੇ।
ਅੰਦਰ ਲੈ ਜਾ, ਪੰਗੇ ਦੇਣਾ।
ਦਮੂ ਦੇ ਪਾਣੀ ਘੁੱਟ ਠੰਡਾ। ਨਹੀਂ, ਆਈ ਦੇ ਦੇ ਕਾ ਦੂਜੇ ਗਲਾਸਾਂ 'ਚ।
ਆ ਵੇ।
ਆ ਦੇਖੋ ਮੰਮਾ, ਇੰਨਾ ਦਾ ਕਿੰਨਾ ਕਿੱਲਿਆ ਨਾ।
ਚੱਲ ਕੋਈ ਨਾ, ਗਲਾਸ ਵੱਡੇ ਵੱਡੇ ਡੇ ਜਾਈਦੇ ਹੋਰ।
ਆ ਦੋਨੋਂ ਵਾਟਰ ਵਾਲਾ ਪੀਲਾ ਜਿਹਾ ਪੈ ਗਿਆ।
ਤੁਸੀਂ ਪਾਣੀ ਨਹੀਂ ਬਦਲਿਆ ਹੋਣਾ ਦਾ?
ਯਾਰ, ਦੋ ਵਾਰ ਬਦਲਦਾ ਮੈਂ ਤਾਂ ਪਾਣੀ।
ਹਫਤੇ ਬਾਅਦ ਬਦਲਣਾ ਹੁੰਦਾ ਹੈ।
ਹਫਤੇ ਬਾਅਦ ਬਦਲਣਾ।
ਆਹੋ, ਹਫਤੇ ਬਾਅਦ ਦੋ ਵਾਰੀ ਬਦਲਦਾ, ਆਏ ਹਫਤੇ ਬਦਲਦਾ।
ਅਨੀ ਨੇ ਦੋ ਵਾਰ ਬਦਲਦਾ ਤਾਂ ਪਾਣੀ।
ਤੁਸੀਂ ਰੱਖਿਆ ਕਿੱਥੇ ਆ? ਆ ਸਾਡਾ
ਬੁਟੀਕ
ਬੁਟੀਕ ਚ।
ਨਾਰਮਲ ਚ ਪਵੇ।
ਬੁਟੀਕ 'ਚ ਪਿਆ ਉਹ।
ਉੱਥੇ ਏਸੀ ਚ ਪਤਾ ਨਹੀਂ ਪਾਣੀ।
ਮੈਂ ਤਾਂ ਰਾਤ ਨੂੰ ਨਾ ਬੰਦ ਰਹਿਣਾ ਕੱਖ ਹੁੰਦਾ ਹੋਵੇ ਅੜੀਏ।
ਜਮਾਂ ਹੀ ਗੁੰਮ ਹੋ ਜਾਂਦਾ ਨਾ ਸਾਡਾ ਸਾਹਮਣੇ ਬੂਹਾ ਖੁੱਲ੍ਹਾ ਹੈ ਨਾ।
ਸ਼ਟਰ ਵੀ ਲੱਗ ਜਾਂਦਾ ਹੈ, ਉਹ ਬੂਹਾ ਵੀ ਨਹੀਂ ਖੁੱਲਾ ਹੁੰਦਾ ਉਰਲੇ ਪਾਸੇ।
ਬਾਹਰ ਇੱਧਰ ਰੱਖ ਦਿਆ ਕਰੋ ਦਿਨੇ। ਮੈਂ ਮਿਕਸ ਕਰ ਲਾਂ, ਮੈਂ ਕੋਲਡ ਡਰਿੰਕ ਮੰਗਾਈ, ਉਹਨਾਂ ਚਿਰ ਪਾਣੀ ਪੀ ਲਓ।
ਹੋਇਆ ਚੱਲ। ਅੱਛਾ ਬਸ, ਇਹਦਾ ਮੂੰਹ ਵੇਖ ਕੇ ਗਏ ਆ, ਪਤਾ ਨਹੀਂ ਖੜ ਕੇ ਕੀ ਕਰਦੇ।
ਪਤਾ ਨਹੀਂ।
ਮੈਂ ਟਾਈਮ ਤੇ ਮੈਂ ਲੇਟ ਹੋਣਦੇ ਹਾਂ। ਅਰੇ ਚੱਲ ਇੱਧਰ ਲੰਘ ਜਾ ਜਾਂ ਬਹਿ ਜਾ ਕਿਤੇ। ਹਾਂ, ਤੂੰ ਮੱਚਿਆ ਪਿਆ, ਮੈਂ ਥੋੜੀ ਮੱਚੀ ਆ।
ਆ ਕੇ ਮੱਚ ਗਈ ਫੁੱਦ ਚ।
ਉਹ ਚਿੜਾ ਪਿਆ।
ਕਿੰਨੀ ਇਹਨਾਂ ਨੇ ਮੁਸ਼ਕ ਉਠਾਈ ਆ ਕੇ।
ਨਾ, ਮੁਸ਼ਕਿਲ ਸਾਡੀ ਢਾਈ ਹੈ।
ਮੁਸ਼ਕ ਮਤਲਬ ਸੋਹਣੀ ਮੁਸ਼ਕ ਉਠਾਈ ਹੈ।
ਅੱਛਾ,
ਮੰਮੂ, ਤੇਰੇ ਮੰਮਾ ਦਾ ਕਰੋ ਨਹੀਂ।
ਮੇਰੇ ਮੰਮਾ ਕਿਉਂ?
ਉਧਰ ਬਣਾ।
ਮੇਰੀ ਕਲੀ ਦੇ ਮੰਮਾ ਨੇ ਤੇ ਦਵਾਈ ਆ ਮੰਮਾ ਦੀ।
ਹੈਲੋ।
ਉਹਨਾਂ ਚੀਜ਼ਾਂ ਇਕੱਠੀਆਂ ਕਰਨ ਦੇ।
ਆਪਣਾ ਸਮਾਨ ਜਿਹੜਾ ਜਿਹੜਾ ਕਰ ਲੈ, ਆਪਣਾ ਸਾਰਾ ਸਮਾਨ ਇਕੱਠਾ ਕਰ ਜਿਹੜਾ ਜਿਹੜਾ ਲੱਭਦਾ।
ਤਾਂ ਮੈਂ ਏਦਾਂ ਕਰ ਜਿੱਦਾਂ ਕਿ ਮੈਂ ਬਾਹਰ ਆਈ।
ਬੋਣੀ ਕਰਾ ਕੇ ਜਾਓ, ਦਮਨ ਦੇ ਨਵਾਂ ਬਿਜ਼ਨਸ ਸ਼ੁਰੂ ਕੀਤਾ।
ਪਹਿਲਾਂ ਫੋਰਨ ਡਰਿੰਕ ਪਾਓ।
ਮੈਂ ਨਹੀਂ ਪੀਣਾ, ਮੈਂ ਨਹੀਂ ਪੀਣਾ।
ਨਹੀਂ ਮੈਨਾ, ਪਾਪਾ ਕਿੱਥੇ ਨੇ?
ਪਾਪਾ ਵਾਸ਼ਰੂਮ ਗਏ।
ਬਸ।
ਵਾਸ਼ਰੂਮ ਨੀਚੇ ਹੀ ਭੱਗ ਗਏ।
ਆ ਦੇਖ।
ਹਾਏ ਹਾਏ, ਇਹ ਕੋਈ ਚੀਜ਼ਾਂ
ਅੱਛਾ ਅੱਛਾ।
ਮੈਂ ਦੇਖ ਰਿਹਾ ਐ ਬਸ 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 ਬਸ।
ਖੋਲਣ ਦੇਖ ਦੇਖ ਤਾਂ ਸਹੀ, ਦਿਮਾਗ ਖਰਾਬ।
ਹੋਰਾਂ ਚੱਕਿਆ ਹੈਗਾ, ਨਾਲੇ ਕਹਿੰਦੇ ਮੇਰੇ ਲਾਂਟੇ ਚ ਇੰਨਾ ਗੰਦ ਪਾਇਆ ਕਹਿੰਦੇ।
ਕਿਉਂ?
ਬਸ ਹਰਪ੍ਰੀਤ ਹਰਕਤਾਂ ਪਿੰਡ ਵਾਲੀਆਂ ਛੱਡੀਆਂ ਨੀ ਸਮਾਨ।
ਮਜ਼ਾ ਆ ਗਿਆ ਸੀ ਉੱਥੇ ਦਾ।
ਦਮੂ ਕਿਆ ਰੁਪਈਆਂ ਦੀ ਰਿੰਗ?
225।
225 ਦੀ
25 ਹੁਣ ਲੈ ਲੈ, 220 200 ਬਾਅਦ ਚ ਲੈ ਲਈ।
ਆ ਪਾਣੀ ਲੈ ਲੈ।
ਹੁਣ ਹੱਥ ਦੇਵਾਂ।
25 ਐਡਵਾਂਸ ਪੇਮੈਂਟ ਕਰ ਦੇਣਾ, ਬਾਕੀ
25 ਹੁਣ ਲੈ ਲੈ। ਨਹੀਂ, ਕਹਿ ਅਸੀਂ ਸਭ ਕੋ ਕੈਸ਼ ਲੈ ਰਹੇ ਹਾਂ।
ਤੈਨੂੰ ਆਰਡਰ ਕਲੀਅਰ ਹੋਏਗਾ ਫਿਰ ਕਰ ਲਈ।
25 ਐਡਵਾਂਸ ਪੇਮੈਂਟ ਠੀਕ ਹੈ, ਤੈਨੂੰ ਕਰ ਦਿੰਨੇ ਆ ਉਹ ਬਾਕੀ ਬਾਅਦ ਚ ਲੈ ਆਹੋ, ਉਧਰ ਦੇਖ, ਮੈਂ ਮਨਾ ਕੇ ਜਾਣਾ ਸਗੋਂ ਆਂਟੀ ਦਾ ਮੁੰਡਾ।
ਅਮਨ ਦੇ ਸੁੱਟਾ ਪਿਆ ਵਿੱਚੋਂ।
ਉਹ ਦੇਖ ਕੀ ਕੀ ਲੱਭਣ ਡਿਆ, ਦੇਖ ਤੇ।
ਭਈ ਆਂਟੀ।
ਮਰਿੰਗਾ ਦੇਖੋ ਮੈਂ ਕਰਾਂ ਨੂੰ।
ਕਿਸੇ ਥਾਂ ਦਾ। ਰਿੰਗਾ ਬਹੁਤ ਵੈਰਾਈਟੀ ਹੈ ਸਾਡੇ ਕੋਲ।
ਆਹ ਤੇ ਕੰਮ ਘੈਂਟ ਹੀ ਉਹ ਤੇ। ਇਹ ਕਾਰਟੀਅਰ ਦਾ ਜਿਹੜਾ ਕੜਾ ਕਹਿੰਦਾ ਹੁੰਦਾ, ਉਹ ਕੀ ਚੀਜ਼ ਆ ਉਹ?
ਹਾਂ, ਆ ਦੇਖ, ਕਾਰਟੀਅਰ ਪਏ ਵਾਧੂ।
ਆ ਪਾਇਆ ਮੈਂ।
ਨਹੀਂ, ਕਾਰਟੀਅਰ ਦਮੂ ਸੋਨੇ 'ਚ ਬਣਦਾ, ਕਾਹ 'ਚ ਬਣਦਾ ਉਹ?
ਨਹੀਂ ਨਹੀਂ ਨਹੀਂ, ਬ੍ਰਾਂਡ ਹੈ।
ਨਾ, ਇਹ ਬ੍ਰਾਂਡ ਹੈ ਇੱਕ।
ਨਹੀਂ, ਬ੍ਰਾਂਡ ਆਪਾਂ ਚਾਂਦੀ 'ਚ ਬਣਾ ਸਕਦੇ ਆ।
ਚਾਂਦੀ ਚ ਵੀ ਨਾ, ਚਾਂਦੀ ਚ ਨਹੀਂ ਬਣਦਾ।
ਨਹੀਂ, ਚਾਂਦੀ ਚ ਨਹੀਂ ਬਣਦਾ ਉਹ, ਪੰਡੋਰਾ ਆ ਗਿਆ ਚਾਂਦੀ ਚ।
ਸੋਨੇ ਇਹਦੀ ਗ੍ਰੇਸ ਨਹੀਂ ਆਉਣੀ ਫਿਰ ਚਾਂਦੀ ਚ।
ਆ ਦੇਖੋ।
ਵੀ ਸੋਨੇ 'ਚ ਬਣਾਵੇ ਇਹਨੂੰ।
ਉਹ ਮਾਸੀ, ਇਹ ਬ੍ਰਾਂਡ ਹੈ, ਜਿਵੇਂ ਬ੍ਰਾਂਡ ਗੁੱਚੀ ਆ ਗਿਆ।
ਇਹ ਬਣਦਾ ਹੀ ਨਹੀਂ ਹੈਗਾ ਗੋਲਡ ਚ।
ਮਤਲਬ ਵੀ ਕਾਰਟੀਅਰ ਤਾਂ ਆਪਾਂ ਖਰੀਦਾਂਗੇ ਹੀ ਬਸ।
ਹਾਂ।
ਹਾਂ।
ਅਮਨ, ਕਾਰਟੀਅਰ ਬ੍ਰਾਂਡ ਹੈ।
ਆਹੋ, ਜਿੱਦਾਂ ਦੇਖੋ ਗੁੱਚੀ ਹੋ ਗਿਆ, ਫਲੋਰਾ ਹੋ ਗਿਆ, ਇਹ
ਕਾਰਟੀਅਰ ਰਿੰਗ ਹੁੰਦੀ ਹੈ।
ਹਾਂ।
ਚੀਜ਼ਾਂ ਹੋ ਗਈਆਂ। ਉਹਦਾ ਵੀ ਰੇਟ ਰੂਟ ਕੀ ਹੋਊਗਾ ਉਹਦਾ
ਕਿਹਦਾ?
ਕਿਹਦਾ?
ਕਾਰਟੀਅਰ ਦਾ?
ਕਾਰਟੀਅਰ ਮਹਿੰਗੇ, ਇਹ ਤਾਂ ਕਾਰਟੀਅਰ ਦੀ ਕਾਪੀ ਹੈ।
ਇਹ ਕਾਪੀ ਹੈ, ਜੇ ਓਰੀਜਨਲ ਲੈਣਾ ਤਾਂ ਮਹਿੰਗਾ, ਤਾਂ 350 ਦਾ ਹੀ।
ਮੈਂ ਆਖਾਂ ਕਿਤੇ ਕਾਰਟੀਅਰ ਕੋਈ ਦਾ ਸੋਨਾ ਹੋ ਗਿਆ, ਜਿਵੇਂ ਕੋਈ ਡਾਇਮੰਡ ਹੋ ਗਿਆ, ਕੋਈ ਸਟੋਨ ਹੋ ਗਿਆ, ਉਹ ਚੀਜ਼ ਮੈਂ ਕਿਹਾ ਕਿਤੇ ਮੈਂ ਚੱਲ ਆਪਾਂ ਵੀ ਕਿਤੇ ਕਾਰਟੀਅਰ
ਪਾਪਾ ਆ ਗਏ ਨੇ।
ਆ ਗਏ,
ਦਾ ਬਣਾ ਕੇ ਪਾ
ਬੁਲਟ ਦੀ ਆਵਾਜ਼ ਆ ਦੇ।
ਬੁਲਟ ਤੇ ਆ ਗਏ ਪਾਪਾ।
ਪਾਪਾ ਬੁਲਟ ਤੇ ਜਾਂਦੇ, ਉਹਦੇ ਪਾਪਾ ਲੈ ਲੈ ਬੁਲਟ ਜਾ। ਆ ਗਏ।
ਨਹੀਂ, ਸਮਾਨ ਤੇ ਸੋਹਣਾ ਏ ਹਨਾ। ਪ੍ਰਧਾਨ ਐ ਸੈੱਟ ਕਰਾ ਦੋ ਨਾ ਇੱਕ ਕਿਤੇ ਮੈਨੂੰ।
ਤੂੰ ਕੁਆਲਿਟੀ ਦੇ ਚੈੱਕ ਕਰ ਦੇ।
ਮੈਂ ਤੇਰਾ ਸਾਰੀ ਮੈਂ ਤੇਰੇ ਪੈਰ ਧੋ ਧੋ
ਅਮਨ, ਇਹ ਸੁਨਿਆਰੇ ਕੋਲ
ਨਾਲੇ ਨਾਲੇ
ਪੀਵਾਂ।
ਓਰੀਜਨਲ ਸੁਨਿਆਰੇ ਕੋਲ ਸਾਢੇ
ਸੈੱਟ ਨਹੀਂ ਹੈਗਾ, ਕਿਟੀ ਸੈੱਟ ਹੈ ਇਹ।
ਹੈ
ਅਮਨ
ਨਾਲੇ ਕਿਟੀ ਸੈੱਟ ਹੈ ਇਹ।
ਹੋਰ।
60-70 ਹਜ਼ਾਰ ਦਾ ਸੁਨਿਆਰੇ ਕੋਲ।
ਅੱਛਾ ਜੀ।
ਹਾਂ ਹਾਂ, ਚੈੱਕ ਕਰ ਲੈ ਤੂੰ, ਤੈਨੂੰ ਪਤਾ ਲੱਗ ਜੂਗਾ ਤੇ ਗੋਲਡ ਨਾਲ ਰੱਖ ਕੇ ਦੇਖ ਆਪਣਾ।
ਅਬਲ ਹੋ ਤਾਂ ਮੈਨੂੰ ਯਾਰ ਲੁੱਕ ਵਾਈਜ਼ ਲੱਗ ਵੀ ਰਿਹਾ ਗੋਲਡ ਦਾ, ਐਡੀ ਕੋਈ ਗੱਲ ਵੀ ਨਹੀਂ ਲੱਗਣ ਦੀ। ਸੁਣ, ਆਪਣੇ ਲਈ ਰੱਖ ਲੈ, ਕਸਟਮਰ ਨੂੰ ਦਿੰਦੇ ਨਹੀਂ ਯਾਰ, ਕੋਈ ਮਾੜਾ ਨਹੀਂ ਹੈਗਾ।
ਇਹ ਸਿਰਫ 1550 ਦਾ। ਅਮਨ, ਆ ਦੇਖ, ਕੋਈ ਲੱਗਦੀ ਹੈ ਦੱਸ ਤੂੰ ਗੋਲਡ ਦੇ ਨਾਲ ਇੱਕ ਹੋਰ ਆ ਦੇ ਆ ਜਿਹੜੀ ਆ ਜਿਹੜੀਆਂ ਬੁੱਕ ਹੋਈਆਂ ਰਿੰਗਾਂ
ਦਮੂ ਤੂੰ ਆਇਆ ਕਰ, ਤੂੰ ਫਿਰ ਮੈਨੂੰ ਇੱਕ ਰਿੰਗ ਦੇ, ਮੈਂ ਤੇਰੀ ਬੋਣੀ ਕਰਾ ਕੇ ਜਾਵਾਂ।
ਲੈ ਲਓ ਜਿਹੜੀ ਮਰਜ਼ੀ ਲਓ।
ਆ ਦੇ, ਆ ਚੀਜ਼ ਦਿਖਾਈ ਮਾਸੀ ਨੂੰ ਆ ਚੀਜ਼ਾਂ।
ਆਹ ਬੜੀਆਂ ਸੋਹਣੀਆਂ ਮੈਂ ਪਾ ਕੇ ਦੇਖੀਆਂ। ਕਿਹਦਾ ਫੋਨ ਆਉਂਦਾ?
ਮੰਮਾ ਦਾ ਫੈਸ਼ਨ ਦੇਖ ਲਓ।
ਦੇਖ ਲਈ ਪਤਾ ਪਾਪਾ ਬੁਲਟ ਲੈ ਲਿਆ।
ਲੱਤਾਂ ਥੋੜੀਆਂ ਨੀਚੇ ਵਾਲਿਆਂ ਦਾ।
ਉਹ ਨੀਚੇ ਥੋੜੀ।
ਮੇਰਾ ਮੁੰਡਾ ਤਾਂ ਮੇਰੇ ਕੋਲ ਲਿਆਉਂਦਾ ਸਮਾਨ ਇਕੱਠਾ ਕਰ ਕਰਕੇ ਵੀ ਮੇਰੀ ਮਾਂ ਪਾਉਂਦੀ ਹੈ ਤੇ ਇਹਨੂੰ ਦੋ।
ਦੀ ਬੂਹਾ ਬੰਦ ਕਰ ਦੇ।
ਅਰੇ ਦੀ ਮੈਂ ਥੋੜਾ ਲੇਟ ਹੋ ਜੂੰਗੀ ਕਾਲ ਕਰਨ ਲਈ, ਠੀਕ ਹੈ?
ਚੱਲ ਦਮੂ, ਬਸ ਬੰਦ ਕਰ ਦੇ।
ਨਹੀਂ ਫਤਿਹ, ਤੂੰ ਮੇਰਾ ਬਣ, ਤੂੰ ਮੇਰੇ ਨਾਲ ਆਇਆ ਏ ਹੈ। ਬਣਾ ਦੇ ਯਾਰ। ਹੂੰ।
ਸਾਨੇ ਕੋਲਡ ਡਰਿੰਕ ਪੀਣ ਦੇ ਜ਼ੋਰ ਲਾਇਆ।
ਲੈ ਪ੍ਰਧਾਨ, ਰਿੰਗ ਪਾਓ ਮੈਨੂੰ, ਮੰਗਣੇ ਵਾਲੇ ਤਾਂ ਨਹੀਂ ਪਾਈ ਹੈਗੀ, ਪਰ ਰਿੰਗ ਲਿਆ ਵੇ ਫਤਿਹ, ਕੈਮਰਾ ਲਿਆ ਇੱਧਰ।
ਦਮੂ ਆ ਗਈ।
ਅਰੇ ਮੈਂ ਅੰਗੇਜਮੈਂਟ ਹੋਣ ਲੱਗੀ।
ਜਿਹੜੀ ਸੋਹਣੀ ਉਹੀ ਪਾਇਓ, ਲਾਉਣੀ ਨਹੀਂ ਹੈਗੀ ਮੁੜ ਕੇ, ਬਦਸ਼ਗਨੀ ਨਹੀਂ ਕਰਨੀ ਕੋਈ ਵੀ, ਚੰਗਾ।
ਬਸ, ਫਿਰ ਆ ਹੁੰਦੀ ਹੈ ਰਿੰਗ ਅੰਗੇਜਮੈਂਟ।